ਕਈ ਸੱਜਣ ਸੋਚਣਗੇ ਵੀ ਬਾਹਰੋਂ ਹੀ ਲਿਸ਼ਕਾਂ ਮਾਰੀ ਜਾਂਦੀ ਹੈ, ਵੀ ਪਤਾ ਨਹੀਂ ਕਿਤੇ ਇੰਜਨ ਕਾਲਸ ਨਾਲ ਹੀ ਨਾ ਲਿਬੜਿਆ ਪਿਆ ਹੋਵੇ। ਤੁਹਾਨੂੰ ਸਾਰੇ ਚੈੱਕ ਕਰਵਾ ਦਿੰਨੇ ਆ। ਆ ਜਾ ਕਰਾਂ ਲੈ, ਬੋਨਟ ਚੱਕ ਕੇ ਨਾ ਆਪਾਂ ਗੱਡੀ ਕਰਵਾ ਦਈਏ ਚੈੱਕ। ਦੇਖ ਵੀ ਵਿੱਚ ਬੈਠੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਗੱਡੀ ਸਟਾਰਟ ਆ ਕਿ ਮੈਂ ਬੰਦ ਗੱਡੀ 'ਚ ਬੈਠਾ। ਆਉਂਦੀ ਆਵਾਜ਼ ਭੋਰਾ ਵੀ ਹੈ? ਪੂਰੀ ਫੁੱਲ ਗਾਰੰਟੀ ਵਾਲੀ ਹੈ, 13 ਮਾਡਲ ਹੈ, ਨੰਬਰ ਪੰਜਾਬ ਦਾ, ਦੁਬਾਰੇ ਦੱਸ ਦਿੰਦਾ, ਸੈਕੰਡ ਓਨਰ ਦੀ ਗੱਡੀ ਹੈ। ਅੱਧੀ ਕਿੱਕ ਤੇ ਸਟਾਰਟ ਆ ਬਾਈ ਕਹਿੰਦਾ, ਆਪਾਂ ਸਟਾਰਟ ਕਰਕੇ ਇਹਨੂੰ ਵੀ ਦਿਖਾ ਦਿੰਨੇ ਆ ਧਰਮੇ। ਲੈ ਹੈ ਦੇਖ, ਜਿਵੇਂ ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ, ਉਹ ਗੱਲ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ। ਮਿੱਤਰੋ, ਅੱਜ ਆਪਾਂ ਪਹੁੰਚੇ ਆ ਲੋਟ ਦੇ ਪੁਲਾਂ ਤੇ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਲੋਟ ਦੇ ਪੁਲ ਕਿੱਥੇ ਪੈ ਜਾਂਦੇ ਆ। ਇਹ ਪਟਿਆਲੇ ਦੇ ਨਜ਼ਦੀਕ ਪੈ ਜਾਂਦੇ ਆ, ਰੋੜੇ ਵਾਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪੈ ਜਾਂਦੇ ਆ। ਇੱਥੇ ਅੱਜ ਕਿਉਂ ਪਹੁੰਚੇ ਆ? ਕਿਉਂਕਿ ਇੱਧਰਲੇ ਪਾਸੇ ਮਿੱਤਰੋ ਖੜੀ ਹੈ ਇਨੋਵਾ ਗੱਡੀ 2013 ਮਾਡਲ, ਇਹ ਵਿਕਾਊ ਆ ਤੇ ਨਾਲ ਇਹਦੇ SS motorcycle ਵਿਕਾਊ ਆ। ਮਿੱਤਰੋ, ਬਹੁਤ ਸੱਜਣ ਫੋਨ ਲਾਉਂਦੇ ਹੁੰਦੇ ਆ, ਬਹੁਤ ਸਾਡੇ ਨਾਲ ਨੌਜਵਾਨ ਜਿਵੇਂ ਕਹਦੀ ਇਹ ਮੁੰਡਿਆਂ ਨੂੰ ਕਰੇਜ ਬੜਾ ਹੈ, ਸ਼ੌਂਕ ਬੜਾ ਵੀ SS motorcycle ਹੋਵੇ। ਮਿੱਤਰੋ, ਇੱਕ ਉਹ ਲੈ ਕੇ ਆਇਆ ਤੁਹਾਡੇ ਵਾਸਤੇ, ਦੋਨਾਂ ਦੀ ਫੁੱਲ ਡਿਟੇਲ ਦੱਸਣ ਲੱਗਿਆ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਆਹ ਧਰਮੇ ਨਾ ਜਿਹੜੀ ਇਨੋਵਾ ਗੱਡੀ ਖੜੀ ਹੈ 2013 ਮਾਡਲ, ਚਾਰੇ ਪਾਸਿਓਂ ਦਿਖਾ ਦੇ, ਝਰੀਟ ਵੀ ਨਹੀਂ ਹੈਗੀ, ਬੰਪਰ ਟੂ ਬੰਪਰ ਓਰੀਜਨਲ ਗੱਡੀ ਹੈ। ਤੇ ਪਹਿਲਾਂ ਅਲਾਈ ਵੀ ਚੈੱਕ ਕਰਵਾ ਦੇ ਮਿੱਤਰੋ, ਇਹ ਅਲਾਈ ਦਾ ਵੀ ਬਹੁਤ ਕਰੇਜ ਹੈ, ਬਹੁਤ ਸੋਹਣੇ ਲੱਗਦੇ ਆ। ਤੇ ਚਾਰੇ ਪਾਸਿਓਂ ਗੱਡੀ ਦਿਖਾਉਣੇ ਆ, ਬਾਅਦ ਦੇ ਵਿੱਚ ਇਹਦੀ ਡਿਟੇਲ ਦੱਸਦੇ ਆ ਵੀ ਕਿੰਨੇ ਓਨਰ ਹੈ, ਕਿੱਥੋਂ ਦਾ ਨੰਬਰ ਹੈ, ਹਨਾ, ਕੀ ਰੇਟ ਦੇ ਵਿੱਚ ਬਣ ਜੂ। ਸਾਰੀ ਐਂਡ ਤੱਕ ਵੀਡੀਓ ਦੇਖਿਓ ਮਿੱਤਰੋ। ਕਰਵਾਤੀ ਚੈੱਕ? ਲੈ ਮਿੱਤਰੋ, 2013 ਤਾਂ ਹੈਗੀ ਇਹ model, bumper to bumper original ਗੱਡੀ ਹੈ। ਜੇ ਗੱਲ ਕਰੀਏ ਨੰਬਰ ਦੀ, ਸੰਗਰੂਰ ਦਾ ਨੰਬਰ ਹੈ ਤੇ 00 ਦਾ ਨੰਬਰ ਹੈ ਮਿੱਤਰੋ, ਇਹ ਵੀ ਬਹੁਤ ਘੈਂਟ ਨੰਬਰ ਹੈ। ਤੇ ਜੇ ਗੱਲ ਕਰੀਏ ਹੁਣ ਚੱਲਣ ਦੀ, ਤਾਂ ਤੁਹਾਨੂੰ ਦੱਸਦੇ ਆ ਵੀ ਕਿੰਨੀ ਕੁ ਚੱਲੀ ਹੋਈ ਹੈ। ਆ ਜਾ ਧਰਮੇ, ਦੇਖ ਮਾਡਲ 2013 ਤੇ ਜੇ ਗੱਲ ਕਰੀਏ ਚੱਲਣ ਦੀ, 2,87,880 ਕਿਲੋਮੀਟਰ ਚੱਲੀ ਹੋਈ ਆ। ਵਿੱਚੋਂ ਗੱਡੀ ਦੀ ਸਫਾਈ ਚੈੱਕ ਕਰੋ ਮਿੱਤਰੋ, ਸਕਰੀਨ ਲੱਗੀ ਹੋਈ ਆ ਗੱਡੀ 'ਚ, ਹਨਾ। ਤੇ ਇੰਟੀਰੀਅਰ ਦੀ ਗੱਡੀ ਚੈੱਕ ਕਰ ਲਓ, ਲੈਦਰ ਕਵਰ ਸਾਰੇ, ਪੂਰੀ ਯਾਨੀ ਕਿ ਘੈਂਟ ਗੱਡੀ ਆ, ਕੈਪਟਨ ਸੀਟਾਂ ਦੇ ਵਿੱਚ ਆ। 2,87,000 ਚੱਲੀ ਹੋਈ ਆ। ਤੇ ਵਿੱਚੋਂ ਸਾਰੀ ਦਿਖਾ ਦੇ ਵੀਰੇ ਗੱਡੀ, ਸਾਰੀ ਗੱਡੀ ਮਿੱਤਰੋ ਪਾਵਰ ਹੈ, ਕੱਲੀ ਕੱਲੀ ਸੀਟ ਤੇ ਏਸੀ ਹੈ ਗੱਡੀ ਦੇ। ਨੰਬਰ ਵੀ ਪੰਜਾਬ ਦਾ ਤੇ ਸੈਕੰਡ ਓਨਰ ਦੀ ਗੱਡੀ ਹੈ। ਕਰਵਾ ਦੇ ਕਰਾਂ ਵਿੱਚੋਂ ਚੈੱਕ, ਛੱਤ ਵੀ ਦਿਖਾ ਦੇ ਸਾਰੀ ਮਿੱਤਰੋ, ਛੱਤ ਵੀ ਪੂਰੀ ਜਿਵੇਂ ਕਹਿੰਦੀ ਨਾ ਘੈਂਟ ਹੈ, ਪੂਰੀ ਸ਼ੌਂਕ ਨਾਲ ਬਾਈ ਦੀ ਗੱਡੀ ਰੱਖੀ ਹੋਈ ਹੈ। ਤੇ ਜੇ ਗੱਲ ਕਰੀਏ ਅਲਾਈ ਵੀ ਚੈੱਕ ਕਰਵਾ ਦੇ ਤੇ ਟਾਇਰ ਵੀ ਚੈੱਕ ਕਰਵਾ ਦੇ। ਚੌਕੜਾ ਮਿੱਤਰੋ ਟਾਇਰਾਂ ਦਾ ਜੇਕੇ ਦਾ। ਤੇ ਬਾਕੀ ਜੇ ਗੱਲ ਕਰੀਏ ਟਾਇਰਾਂ ਦੀ, ਲਗਭਗ 60 ਤੋਂ 65 ਪੈਸੇ ਗੱਡੀ ਦੇ ਟਾਇਰ ਪਏ ਨੇ। ਤੇ ਜੇ ਗੱਲ ਕਰੀਏ ਸੀਸਿਆਂ ਦੀ, ਕੱਲੇ ਫਰੰਟ ਸੀਸੇ ਨੂੰ ਛੱਡ ਕੇ ਸਾਰੇ ਸੀਸੇ ਵੀ ਗੱਡੀ ਦੇ ਹਾਲੇ ਤੱਕ ਨਾਲ ਦੇ ਨੇ। ਧਰਮੇ ਚੈੱਕ ਕਰਵਾ ਦੇ, ਦੇਖ 2013, ਕੱਲਾ ਕੱਲਾ ਸੀਸਾ ਚੈੱਕ ਕਰਵਾ ਦੇ ਗੱਡੀ ਦਾ ਤੇ ਕਰਵਾ ਦੇ ਚੈੱਕ ਕਰਾਂ ਸਾਰੇ ਸੀਸਿਆਂ ਦਾ ਦੇ ਕੇ ਗੇੜਾ। ਉਸ ਤੋਂ ਬਾਅਦ ਆਪਾਂ ਡਿੱਗੀ ਵੀ ਚੈੱਕ ਕਰਵਾਉਣੇ ਆ ਗੱਡੀ ਦੀ। ਦੇਖ 13 ਤੇ ਆ ਜਾ, ਹੁਣ ਆਪਾਂ ਡਿੱਗੀ ਵੀ ਚੈੱਕ ਕਰਵਾ ਦਈਏ, ਹਨਾ।
ਕਰਵਾ ਦੇ ਕਰਾਂ ਚੈੱਕ। A to Z ਜਿਵੇਂ ਕਿ ਸਾਰਾ ਸਮਾਨ ਗੱਡੀ ਦੇ, ਜੈਕ ਪਾਨਾ ਤੁਹਾਨੂੰ ਸਾਰਾ ਕੁਝ ਨਾਲ ਮਿਲੂ ਮਿੱਤਰੋ। ਪੂਰੀ ਘੈਂਟ ਗੱਡੀ ਆ, ਜੇ ਕਿਸੇ ਸੱਜਣ ਨੇ ਖਰੀਦਣੀ ਆ। 13 ਮਾਡਲ ਆ, ਲੋਟ ਦੇ ਪੁਲਾਂ ਤੇ ਗੱਡੀ ਵਿਕਾਊ ਖੜੀ ਆ। ਤੇ ਜੇ ਗੱਲ ਕਰੀਏ, ਬੋਰਨਟ ਚੱਕ ਕੇ ਆਪਾਂ ਮੂਹਰੋਂ ਵੀ ਦਿਖਾ ਦਈਏ ਹੁਣ, ਹਨਾ। ਕਈ ਸੱਜਣ ਸੋਚਣਗੇ ਵੀ ਬਾਹਰੋਂ ਹੀ ਲਿਸ਼ਕਾਂ ਮਾਰੀ ਜਾਂਦੀ ਹੈ, ਵੀ ਪਤਾ ਨਹੀਂ ਕਿਤੇ ਇੰਜਨ ਕਾਲਸ ਨਾਲ ਹੀ ਨਾ ਲਿਬੜਿਆ ਪਿਆ ਹੋਵੇ। ਤੁਹਾਨੂੰ ਸਾਰੇ ਚੈੱਕ ਕਰਵਾ ਦਿੰਨੇ ਆ। ਆ ਜਾ ਕਰਾਂ ਲੈ, ਬੋਰਨਟ ਚੱਕ ਕੇ ਨਾ ਆਪਾਂ ਗੱਡੀ ਕਰਵਾ ਦਈਏ ਚੈੱਕ। ਦੇਖ ਮਤਲਬ ਪੂਰੀ ਫੁੱਲ ਗਾਰੰਟੀ ਵਾਲੀ ਗੱਡੀ ਆ। ਜੇ ਕਿਸੇ ਸੱਜਣ ਨੇ ਖਰੀਦਣੀ ਹੈ ਨਾ, ਘਰੇ ਰੱਖਣ ਵਾਸਤੇ ਲੈਣੀ ਹੈ, ਤਾਂ ਯਾਦ ਹੀ ਰੱਖੂ ਜਿਹੜਾ ਸੱਜਣ ਲੈ ਕੇ ਜਾਊ। ਦੇਖ ਧਰਮੇ, ਸਾਰੀ ਚੈੱਕ ਕਰਵਾ ਦੇ। ਤੇ ਫੱਟੀ ਵੀ ਗੱਡੀ ਦੇ ਨਾਲ ਦੀ ਆ। ਦੇਖ, ਕੋਈ ਐਕਸੀਡੈਂਟ ਗੱਡੀ ਨਹੀਂ, ਪੂਰੀ ਫੁੱਲ ਗਾਰੰਟੀ ਆ। ਤੇ ਹੁਣ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣੇ ਆ ਗੱਡੀ, ਵੀ ਇਹਦੀ ਆਵਾਜ਼ ਕਿੱਦਾਂ ਦੀ ਆ, ਸਾਇਲੈਂਟ ਕਿੰਨੀ ਆ ਗੱਡੀ। ਦੇਖ, ਕਰਵਾ ਦੇ ਚੈੱਕ, ਵੀ ਵਿੱਚ ਬੈਠੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਗੱਡੀ ਸਟਾਰਟ ਆ ਕਿ ਮੈਂ ਬੰਦ ਗੱਡੀ 'ਚ ਬੈਠਾ। ਆਉਂਦੀ ਆਵਾਜ਼ ਭੋਰਾ ਵੀ ਹੈ। ਪੂਰੀ ਫੁੱਲ ਗਾਰੰਟੀ ਵਾਲੀ ਹੈ, 13 ਮਾਡਲ ਹੈ, ਨੰਬਰ ਪੰਜਾਬ ਦਾ, ਦੁਬਾਰੇ ਦੱਸ ਦਿੰਦਾ, ਸੈਕੰਡ ਓਨਰ ਦੀ ਗੱਡੀ ਹੈ। ਤੇ ਜੇ ਗੱਲ ਕਰੀਏ ਗੱਡੀ ਦੇ ਰੇਟ ਦੀ ਮਿੱਤਰੋ, 5,70,000 ਰੁਪਿਆ ਇਹ ਗੱਡੀ ਦਾ ਡਿਮਾਂਡ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਤੇ ਬਾਕੀ ਆਪਾਂ ਨੰਬਰ ਵੀ ਬਾਈ ਦਾ ਸਕਰੀਨ ਤੇ ਚਲਾਤਾ। ਤੇ ਹੁਣ ਗੱਲ ਕਰਦੇ ਆ ਮੋਟਰਸਾਈਕਲ ਦੀ, ਜਿਹੜਾ ਆ ਖੜਾ। ਇਹ ਹੈਗਾ ਮਿੱਤਰੋ 2002 ਮਾਡਲ ਮੋਟਰਸਾਈਕਲ SS ਹੈ। ਬਹੁਤ ਸੱਜਣਾ ਦੇ ਨਾ ਦਿਲ ਦੇ ਵਿੱਚ ਚਾਹਨਾ ਹੁੰਦੀ ਹੈ। ਤੇ ਮਗਰਾੜ ਇਹਦੇ ਪਲਾਸਟਿਕ ਦਾ ਪਿਆ ਹੋਇਆ। ਬਾਈ ਕਹਿੰਦਾ ਸੀ ਵੀਰੇ ਆਪਾਂ ਸਟੀਲੀ ਮਗਰਾੜ ਪਵਾ ਕੇ ਵੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਖਰੀਦਣਾ। ਅੱਜ ਕੱਲ ਇਹਦਾ ਬਹੁਤ ਕਰੇਜ ਹੈ, ਬਹੁਤ ਸੱਜਣ ਨਾ ਇਹਨਾਂ ਨੂੰ ਤਿਆਰ ਕਰਾ ਲੈਂਦੇ ਨੇ। ਇਹ ਵੇਚਣ ਵਾਲੀ ਚੀਜ਼ ਨਹੀਂ, ਇਹਨਾਂ ਦੀ ਸੈਟਿੰਗ ਹੀ ਇੰਨੀ ਆ। ਨੰਬਰ ਇਹਦਾ ਪੰਜਾਬ ਦਾ ਹੀ ਹੈ, PB 11 ਪਟਿਆਲੇ ਦਾ ਨੰਬਰ ਹੈ, 2002 ਮਾਡਲ ਹੈ ਤੇ ਅੱਧੀ ਕਿੱਕ ਤੇ ਸਟਾਰਟ ਆ ਬਾਈ ਕਹਿੰਦਾ। ਆਪਾਂ ਸਟਾਰਟ ਕਰਕੇ ਇਹਨੂੰ ਵੀ ਦਿਖਾ ਦਿੰਨੇ ਆ ਧਰਮੇ। ਲੈ ਹੈਂ, ਦੇਖ, ਜਿਵੇਂ ਅੱਧੀ ਕਿੱਕ ਤੇ ਸਟਾਰਟ ਮੇਰਾ ਜੰਮ ਆ, ਉਹ ਗੱਲ ਹੈ। ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਇਹਦਾ ਰੇਟ ਹੈਗਾ ਸਿਰਫ 32,000 ਰੁਪਿਆ, ਬਾਕੀ ਮੌਕੇ ਤੇ ਮਾਣ ਤਾਣ ਇਹਦੇ ਵਿੱਚੋਂ ਵੀ ਹੋ ਜੂ। ਦੁਬਾਰਾ ਫੇਰ ਦੱਸ ਦਿੰਦਾ, ਲੋਟ ਦੇ ਪੁਲਾਂ ਤੇ ਖੜੇ ਆ, ਨੰਬਰ ਆਪਾਂ ਸਕਰੀਨ ਤੇ ਚਲਾਤਾ। ਚਾਹੇ ਤੁਸੀਂ ਇਨੋਵਾ ਗੱਡੀ ਲੈਣੀ ਹੈ, 2013 ਮਾਡਲ, ਨੰਬਰ ਪੰਜਾਬ ਦਾ, 00 ਵਾਲਾ ਨੰਬਰ ਹੈ, ਇਹਦਾ ਰੇਟ ਹੈਗਾ 5,70,000। ਤੇ ਇਹ ਹੈਗਾ 2002 ਮਾਡਲ, ਇਹਦਾ ਰੇਟ ਹੈਗਾ 32,000 ਰੁਪਿਆ। ਜਿਹੜੀ ਵੀ ਚੀਜ਼ ਤੁਹਾਡੇ ਪਸੰਦ ਆਉਂਦੀ ਆ, ਫਟਾਫਟ ਫੋਨ ਲਾ ਲਓ ਮਿੱਤਰੋ, ਦੋਨਾਂ ਦੀ ਫੁੱਲ ਗਾਰੰਟੀ ਹੈ। ਤੇ ਨੰਬਰ ਸਕਰੀਨ ਤੇ ਪਾਤਾ, ਲਾਓ ਕਰਾਂ ਫਟਾਫਟ ਫੋਨ।